ਔਰ ਇੱਥੇ ਆਪਾਂ ਸਕਿੱਲ ਦੇ ਬਾਰੇ ਅੱਜ ਗੱਲ ਕਰਾਂਗੇ, ਜਿੱਦਾਂ ਕਿ ਵੈਲਡਿੰਗ ਦਾ, ਫਾਇਰ ਐਂਡ ਸੇਫਟੀ ਦਾ, ਔਰ ਇਹ ਸਕਿੱਲਸ ਦਾ ਮਤਲਬ ਕੀ ਪਰਪਸ ਆ ਸਟੂਡੈਂਟਸ ਦੇ ਲਈ, ਉਹ ਮਤਲਬ ਉਹਨਾਂ ਦਾ ਕਿੱਦਾਂ, ਉਹਨਾਂ ਨੂੰ ਕੀ ਬੈਨੀਫਿਟ ਆ। ਵੈਲਡਿੰਗ ਦੇ ਕੋਰਸ ਨੇ, ਉਹਦੇ ਵਿੱਚ ਇੰਟਰਨੈਸ਼ਨਲੀ ਜੋ ਜੋ ਸਿਸਟਮ ਦੇ ਨਾਲ ਉਹਨਾਂ ਨੂੰ ਕਰਵਾਇਆ ਜਾਂਦਾ ਆ, ਮਸ਼ੀਨਸ ਨੇ, ਟਿਗ ਮਿਗ, ਆਰਕ ਵਗੈਰਾ ਸਾਰਾ ਉਹਨਾਂ ਨੂੰ ਦੱਸਿਆ ਜਾਂਦਾ ਆ। ਡਰਾਈਵਿੰਗ ਦੇ ਵਿੱਚ ਦੇਖੋ, ਐਕਟਿਵਾ ਤੋਂ ਲੈ ਕੇ ਔਰ ਸਾਡੇ ਕੋਲੋਂ ਟ੍ਰੇਲਰ ਹੈ, ਫਾਰਕਲਿਫਟ ਹੈ, ਐਕਸਕੇਵੇਟਰ ਹੈ, ਬੈਕਲੋਡਰ ਹੈ। ਹਾਂਜੀ, ਫਾਇਰ ਐਂਡ ਸੇਫਟੀ ਬਾਰੇ ਵਿੱਚ ਇਹੀ ਕਿ ਉਹਨੂੰ ਇੰਟਰਨੈਸ਼ਨਲੀ ਤਰੀਕੇ ਨਾਲ ਦੱਸਿਆ ਜਾਂਦਾ ਹੈ ਕਿ ਆਪਾਂ ਆਪਣਾ ਫਾਇਰ ਤੋਂ ਕਿੱਦਾਂ ਕਰਨਾ ਆ, ਕਿਹੜੀ ਗੈਸ ਦਾ ਯੂਜ਼ ਕਰਨਾ ਹੈ, ਕਿਹੜਾ ਸਿਲੰਡਰ ਯੂਜ਼ ਕਰਨਾ ਹੈ, ਕਦੋਂ ਯੂਜ਼ ਕਰਨਾ ਆ। ਬਸ ਇਹ ਸਾਰੇ ਸੇਫਟੀ ਦੇ ਟੌਪਿਕਸ ਹੁੰਦੇ ਨੇ।
ਬਹੁਤ ਬਹੁਤ ਸਵਾਗਤ ਦੋਸਤੋ। ਇਸ ਟਾਈਮ ਦੁਬਾਰਾ ਜਿਹੜਾ ਵਾ ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿੱਥੋਂ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਿਲਦਾ ਵਾ ਤੇ ਰੋਜ਼ਗਾਰ ਦੇ ਲਾਇਕ ਉਹ ਬਣਾਉਂਦੇ ਆ ਉਹਨਾਂ ਨੂੰ। ਤੇ ਜਲੰਧਰ ਦੇ ਵਿੱਚ ਐਸਾ ਇੰਸਟੀਚਿਊਟ ਜਿਹੜਾ ਚੱਲ ਰਿਹਾ ਵਾ ਤੇ ਮੈਮ ਦੇ ਨਾਲ ਪਿਛਲੀ ਵਾਰ ਵੀ ਅਸੀਂ ਗੱਲ ਕੀਤੀ ਸੀ ਤੇ ਰੋਜ਼ਗਾਰ ਦੇ ਲਾਇਕ ਜਿਹੜਾ ਉਹ ਬਣਾਉਂਦੇ ਆ ਮੈਡਮ ਨੂੰ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਪਹਿਲਾਂ ਐਡਰੈਸ ਦੱਸੋ ਆਪਣਾ, ਇਹ ਐਡਰੈਸ ਹੈ ਕਿੱਥੇ ਤੁਹਾਡਾ?
ਆਪਾਂ ਨੈਸ਼ਨਲ ਇੰਜੀਨੀਅਰ ਕਾਲਜ ਤੋਂ ਗੱਲ ਕਰ ਰਹੇ ਹਾਂ। ਇਹ ਆਪਣੇ ਬੱਸ ਸਟੈਂਡ ਦੇ ਨੀਅਰ ਹੈ। ਹਾਂਜੀ, ਔਰ ਇੱਥੇ ਆਪਾਂ ਸਕਿੱਲ ਦੇ ਬਾਰੇ ਅੱਜ ਗੱਲ ਕਰਾਂਗੇ, ਜਿੱਦਾਂ ਕਿ ਵੈਲਡਿੰਗ ਦਾ, ਫਾਇਰ ਐਂਡ ਸੇਫਟੀ ਦਾ, ਔਰ ਇਹ ਸਕਿੱਲਸ ਦਾ ਮਤਲਬ ਕੀ ਪਰਪਸ ਆ ਸਟੂਡੈਂਟਸ ਦੇ ਲਈ, ਉਹ ਮਤਲਬ ਉਹਨਾਂ ਦਾ ਕਿੱਦਾਂ, ਉਹਨਾਂ ਨੂੰ ਕੀ ਬੈਨੀਫਿਟ ਆ। ਠੀਕ ਆ, ਸੋ ਜਿਹੜੀਆਂ ਲਾਈਕ ਵੈਲਡਿੰਗ ਦੇ ਕੋਰਸ ਨੇ, ਉਹਦੇ ਵਿੱਚ ਇੰਟਰਨੈਸ਼ਨਲੀ ਜੋ ਜੋ ਸਿਸਟਮ ਦੇ ਨਾਲ ਉਹਨਾਂ ਨੂੰ ਕਰਵਾਇਆ ਜਾਂਦਾ ਆ, ਮਸ਼ੀਨਸ ਨੇ, ਟਿਗ ਮਿਗ, ਆਰਕ ਵਗੈਰਾ ਸਾਰਾ ਉਹਨਾਂ ਨੂੰ ਦੱਸਿਆ ਜਾਂਦਾ ਆ ਕਿ ਬਾਹਰ ਕਿੱਦਾਂ ਮਸ਼ੀਨਸ ਵਰਕ ਕਰਦੀਆਂ ਨੇ ਔਰ ਇੱਥੇ ਕਿੱਦਾਂ ਵਰਕ ਕਰਦੀਆਂ ਨੇ।
ਤੇ ਵੈਲਡਿੰਗ ਦੀ ਮੈਮ ਗੱਲ ਕਰੀਏ, ਜਿਸ ਤਰ੍ਹਾਂ ਆਪਾਂ ਕਈ ਵੇਲੇ ਦੇਖਦੇ ਹੁੰਦੇ ਆ ਕਿ ਗ੍ਰਿਲ ਵੈਲਡਿੰਗ ਕਰ ਰਿਹਾ ਕੋਈ, ਕੋਈ ਚੀਜ਼ ਕਰ ਰਿਹਾ ਵਾ, ਇਹ ਕਿੰਨਾ ਕੁ ਚਿਰ ਜਿਹੜਾ ਵਾ ਲੱਗ ਜਾਂਦਾ ਬੱਚੇ ਨੂੰ ਸਿੱਖਣ ਵਾਸਤੇ?
ਇਹ ਡਿਪੈਂਡ ਕਰਦਾ ਆ ਟ੍ਰੇਨਰ ਤੇ ਔਰ ਸਿੱਖਣ ਵਾਲੇ ਤੇ, ਠੀਕ ਆ, ਕਿ ਕੋਈ ਕਿੰਨੇ ਕੁ ਜਲਦੀ ਸਿੱਖ ਸਕਦਾ ਔਰ ਟ੍ਰੇਨਿੰਗ ਦੇਣ ਵਾਲਾ ਕਿੱਦਾਂ ਦਾ ਆ। ਤੋ ਇਹ ਜਿਹੜਾ ਯਾਨੀ ਕਿ ਪੂਰਾ ਕੋਰਸ ਜਿਹੜਾ ਕਿ 45 ਡੇਜ਼ ਤੱਕ ਜਿਹੜਾ ਬੱਚਾ ਆ ਉਹ ਐਨ ਪ੍ਰੋਪਰ ਸਿੱਖ ਜਾਂਦਾ ਆ। ਉਹਦੇ ਵਿੱਚ ਸਾਰਾ ਉਹਨੂੰ ਮਸ਼ੀਨਸ ਦਾ ਦੱਸਿਆ ਜਾਂਦਾ ਹੈ, ਉਹਦੇ ਇਕਵਿਪਮੈਂਟਸ ਦੱਸੇ ਜਾਂਦੇ ਆ, ਮਸ਼ੀਨ ਨੇ ਕਿੱਦਾਂ ਵਰਕ ਕਰਨਾ ਆ, ਹੀਟ ਸਿਸਟਮ, ਸਪਾਰਕ ਸਿਸਟਮ, ਸਾਰਾ ਕੁਝ ਦੱਸਿਆ ਜਾਂਦਾ ਉਹਦੇ ਵਿੱਚ।
ਤੇ ਮੈਮ, ਇਹਦੇ ਵਿੱਚ ਜਿਹੜਾ ਟਾਈਮ ਕਿੰਨਾ ਕੁ ਲੱਗਦਾ ਵਾ, ਕਿੰਨੀ ਕੁ ਫੀਸ ਹੈ ਇਹਦੇ ਵਿੱਚ?
ਸੋ ਇਹਦੇ ਵਿੱਚ ਸਾਡੀ ਜਿਹੜੀ ਆ 28 ਟੂ 30,000 ਤੱਕ ਫੀਸ ਆ ਔਰ ਇਹਦਾ 45 ਡੇਜ਼ ਦਾ ਕੋਰਸ ਆ ਔਰ ਜੋ ਕਿ ਇਹਦਾ ਐਕਸਪੀਰੀਅੰਸ ਆ 1 ਇਅਰ ਦਾ, 6 ਮੰਥ ਦਾ ਜਿਹੜਾ ਆ ਕਿ ਉਹ ਦਿੱਤਾ ਜਾਂਦਾ ਆ।
ਤੇ ਮੈਮ, ਇਹਦੇ ਵਿੱਚ ਕੋਈ ਸਟੱਡੀ ਦੀ ਵੀ ਲੋੜ ਹੈਗੀ ਆ ਜਾਂ ਬੱਚੇ ਨੂੰ ਸਟੱਡੀ ਕਿੰਨੀ ਹੋਣੀ ਚਾਹੀਦੀ, 10th ਪਾਸ ਹੋਣਾ ਚਾਹੀਦਾ, ਪਲੱਸ 2 ਹੋਣਾ ਚਾਹੀਦਾ ਕਿਤੇ?
ਸਟੱਡੀ ਦਾ ਦੇਖੋ, ਜੇ ਤਾਂ ਆਪਾਂ ਬਾਹਰ ਜਾਣਾ ਆ ਫਿਰ ਤਾਂ ਜਿਹੜਾ ਸਟੂਡੈਂਟ ਹੈ 10th ਔਰ 12th ਉਹਨੂੰ ਮਸਟ ਕੀਤੀ ਹੋਣੀ ਚਾਹੀਦੀ ਆ। ਅਦਰਵਾਈਜ਼ ਜੇ ਸਟੂਡੈਂਟ ਨੇ ਇੱਥੇ ਰਹਿਣਾ ਆ, ਇੰਡੀਆ 'ਚ ਰਹਿਣਾ ਆ, ਪੰਜਾਬ 'ਚ ਰਹਿਣਾ ਆ, ਤਾਂ ਫਿਰ ਡਸਨਟ ਮੈਟਰ। ਸਟੱਡੀ ਜਿਹੜੀ ਆ ਫਿਰ ਉਹਦੀ ਕੁਝ ਖਾਸ ਜਿਹੜੀ ਕੀ ਆ ਮਾਇਨੇ ਨਹੀਂ ਰੱਖਦੀ, 8th ਵੀ ਹੋਏ, 10th ਵੀ ਹੋਏ, ਕੋਈ ਨਾ। ਬਟ ਜੇ ਉਹਨੇ ਸਿੱਖ ਕੇ ਬਾਹਰ ਜਾਣਾ ਆ, ਅੱਛੀ ਕੰਟਰੀ 'ਚ ਜਾਣਾ, ਫਿਰ ਉਹਨੂੰ 10th ਔਰ 12th ਜਿਹੜੀ ਆ ਕੀਤੀ ਹੋਣੀ ਚਾਹੀਦੀ ਹੈ। ਹਾਂਜੀ।
ਤੇ ਮੈਮ, ਗੱਲ ਕਰ ਰਹੇ ਆ ਲੜਕੀਆਂ, ਲੜਕੀਆਂ ਵੀ ਵੈਲਡਿੰਗ ਦਾ ਕੰਮ ਸਿੱਖਦੀਆਂ?
ਹਾਂਜੀ, ਬਿਲਕੁਲ, ਲੜਕੀਆਂ ਵੀ ਸਿੱਖਦੀਆਂ। ਹਾਂਜੀ, ਲੜਕੀਆਂ ਵੀ ਸਿੱਖਦੀਆਂ, ਉਹ ਵੀ ਸਿੱਖ ਕੇ ਵਾਲਾ ਸਕਿੱਲ ਬਾਹਰ ਜਾਂਦੀਆਂ ਆ। ਹਾਂਜੀ।
ਹੁਣ ਮੈਮ ਗੱਲ ਕਰੀਏ ਜਿੱਦਾਂ ਹੁਣ ਕਈ ਲੜਕੇ ਹੁੰਦੇ ਆ, ਦੋ ਚਾਰ ਵਿੱਚ ਲੜਕੀਆਂ ਹੁੰਦੀਆਂ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਉਹਨਾਂ ਨੂੰ? ਕੋਈ ਕਈ ਵੇਲੇ ਡਰ ਹੁੰਦਾ ਵਾ ਕਿ ਯਾਰ ਇੰਨੇ ਮੁੰਡੇ ਕੰਮ ਕਰ ਰਹੇ ਆ ਤੇ ਮੈਂ ਦੋ ਕੁੜੀਆਂ ਜਾਂ ਇਕੱਲੀ ਕੁੜੀ ਆ।
ਸਭ ਤੋਂ ਪਹਿਲਾਂ ਮੈਂ ਆਪਣੀ ਐਗਜ਼ਾਮਪਲ ਦੇ ਦਾਂ, ਮੈਂ ਹੀ ਬॉयਜ਼ ਨੂੰ ਪੜ੍ਹਾਉਂਦੀ ਹਾਂ। ਮੈਂ ਨਹੀਂ ਕਦੀ ਇੱਦਾਂ ਕੀਤਾ ਕਿ ਨਹੀਂ, ਮੈਂ ਬॉयਜ਼ ਨੂੰ ਪੜ੍ਹਾਉਂਦੀ ਹਾਂ, ਸਟੱਡੀ ਕਰਵਾਉਂਦੀ ਹਾਂ, ਨਹੀਂ। ਸੋ ਇੱਦਾਂ ਦਾ ਕੁਝ ਨਹੀਂ ਹੁੰਦਾ ਹੈਗਾ।
ਤੇ ਮੈਮ, ਹੋਰ ਕਿਹੜੇ ਕੋਰਸ ਆਪਣੇ ਕੋਲ ਜਿਹੜੇ ਹੈਗੇ ਆ, ਜਿਹੜੇ ਆਪਾਂ ਕਰਵਾਉਂਦੇ?
Welding, fire and safety, plumbing ਔਰ ਮਸ਼ੀਨਸ ਵਾਲਾ ਟ੍ਰੇਨਿੰਗ, ਹਾਂਜੀ।
ਫਾਇਰ ਐਂਡ ਸੇਫਟੀ ਬਾਰੇ ਦੱਸੋ ਮੈਡਮ।
ਫਾਇਰ ਐਂਡ ਸੇਫਟੀ ਬਾਰੇ ਵਿੱਚ ਇਹੀ ਕਿ ਉਹਨੂੰ ਇੰਟਰਨੈਸ਼ਨਲੀ ਤਰੀਕੇ ਨਾਲ ਦੱਸਿਆ ਜਾਂਦਾ ਹੈ ਕਿ ਆਪਾਂ ਆਪਣਾ ਫਾਇਰ ਤੋਂ ਕਿੱਦਾਂ ਕਰਨਾ ਆ, ਕਿਹੜੀ ਗੈਸ ਦਾ ਯੂਜ਼ ਕਰਨਾ ਹੈ, ਕਿਹੜਾ ਸਿਲੰਡਰ ਯੂਜ਼ ਕਰਨਾ ਹੈ, ਕਦੋਂ ਯੂਜ਼ ਕਰਨਾ ਆ। ਬਸ ਇਹ ਸਾਰੇ ਸੇਫਟੀ ਦੇ ਟੌਪਿਕਸ ਹੁੰਦੇ ਨੇ।
ਮੈਮ, ਕਿੰਨਾ ਕੁ ਸਕੋਪ ਹੈ ਇਹਦਾ ਬਾਹਰ ਜਾਂ ਇੰਡੀਆ ਦੇ ਵਿੱਚ, ਕਿੰਨੀ ਕੁ ਇਨਕਮ ਕਮਾ ਸਕਦਾ ਬੱਚਾ?
ਬਾਹਰ ਤਾਂ ਇਹਦਾ ਬਹੁਤ ਜ਼ਿਆਦਾ ਸਕੋਪ ਹੈ ਨਾ, ਬਹੁਤ ਜ਼ਿਆਦਾ, ਯਾਨੀ ਕਿ ਉਹਨਾਂ ਨੂੰ ਫਸਟ ਹੁੰਦਾ ਕਿ ਆਪਣੀ ਸੇਫਟੀ, ਫਾਇਰ ਐਂਡ ਸੇਫਟੀ, ਕਿ ਉੱਥੇ ਚਾਂਸਸ ਜ਼ਿਆਦਾ ਹੁੰਦੇ ਨੇ, ਵੁਡਨ ਦੇ ਹਾਊਸ ਹੁੰਦੇ ਨੇ, ਉੱਥੇ ਜ਼ਿਆਦਾ ਚਾਂਸਸ ਹੁੰਦੇ ਨੇ ਫਾਇਰ ਦੇ। ਸੋ ਉੱਥੇ ਇਹ ਵਾਲਾ ਕੀ ਆ, ਬਹੁਤ ਮਤਲਬ ਬੈਨੀਫਿਟ ਹੁੰਦਾ ਹੈ ਵਾਲੇ ਕੋਰਸ ਦਾ ਉਹਨਾਂ ਨੂੰ, ਹਾਂਜੀ। ਸੋ ਜੇ ਸਟੂਡੈਂਟ ਇੱਥੋਂ ਕਰਕੇ ਜਾਣਗੇ ਤਾਂ ਵਧੀਆ ਹੁੰਦਾ ਕਿ ਆਪਾਂ ਕਿੱਦਾਂ ਉੱਥੇ ਜਾ ਕੇ ਸਾਨੂੰ ਉਹਨਾਂ ਨੂੰ ਈਜ਼ੀ ਰਹਿੰਦਾ ਆ ਜੌਬ ਦੇ ਵਿੱਚ ਵੀ, ਔਰ ਉਹਨਾਂ ਦੇ ਜਿਹੜੇ ਟੈਸਟ ਪਾਸ ਕਰਨੇ ਹੁੰਦੇ ਆ, ਉਹਨਾਂ ਨੂੰ ਈਜ਼ੀ ਰਹਿੰਦਾ।
ਤੇ ਮੈਮ, ਕਿੰਨੀ ਕੁ ਫੀਸ ਹੈ ਇਹਦੀ ਤੇ ਕਿੰਨਾ ਟਾਈਮ ਹੈ ਇਹਦਾ, 15 ਦਿਨ ਦਾ, 20 ਦਿਨ ਦਾ ਜਾਂ?
ਇਹਦਾ ਸੇਮ ਹੋਈ ਸਰ 45 ਡੇਜ਼ ਤਾਂ 28 ਟੂ 30,000 ਤੱਕ ਇਹਦੀ ਫੀਸ ਹੈ, ਹਾਂਜੀ।
ਹੁਣ ਮੈਮ ਗੱਲ ਕਰਦੇ ਆ, ਜਿੱਦਾਂ ਕਈ ਤਾਂ ਚਲੋ ਬੱਚੇ ਜਲੰਧਰ ਤੋਂ ਆਉਂਦੇ, ਜਿੱਦਾਂ ਬਾਹਰਲੀ ਸਟੇਟ ਤੋਂ ਕੋਈ ਬੱਚਾ ਆ ਰਿਹਾ, ਉਹਨਾਂ ਦੀ ਰਹਿਣ ਸਹਿਣ ਦਾ, ਜਿਹੜਾ ਖਾਣ ਪੀਣ ਦਾ ਵੀ ਕੁਝ ਕੀਤਾ ਹੈ?
ਹਾਂਜੀ, ਉਹ ਦੇਖੋ ਕਿ ਜਿਹੜਾ ਉਹਨਾਂ ਦਾ ਰਹਿਣ ਸਹਿਣ ਆ, ਉਹ ਤਾਂ ਉਹਨਾਂ ਦਾ ਮਤਲਬ ਕਿ ਮੇਨਟੇਨੈਂਸ ਫੀਸ ਹੀ ਹੋਏਗੀ ਹੋਸਟਲ ਦੀ, ਔਰ ਬਾਕੀ ਜੋ ਉਹਨਾਂ ਦੇ ਫੂਡ ਆ, ਉਹ ਡਿਪੈਂਡ ਕਰਦਾ ਆ ਸਟੂਡੈਂਟ 'ਤੇ ਕਿ ਉਹ ਆਪਣਾ ਔਨ ਵੀ ਬਾਈ ਕਰ ਸਕਦੇ ਆ ਜਾਂ ਜਿੱਦਾਂ ਵੀ ਉਹਨਾਂ ਨੂੰ ਪਸੰਦ ਹੋਏ, ਹਾਂਜੀ।
ਤੇ ਮੈਮ, ਹੋਰ ਕਿਹੜੇ ਕਿਹੜੇ ਕੋਰਸ ਹੈ? ਇੱਦਾਂ ਡਰਾਈਵਿੰਗ ਵਗੈਰਾ ਵੀ ਸੁਣਿਆ ਕਿ ਸਿਖਾਉਂਦੇ ਆ?
ਡਰਾਈਵਿੰਗ ਦੇ ਵਿੱਚ ਦੇਖੋ ਐਕਟਿਵਾ ਤੋਂ ਲੈ ਕੇ ਔਰ ਸਾਡੇ ਕੋਲੋਂ ਟ੍ਰੇਲਰ ਹੈ, ਫਾਰਕਲਿਫਟ ਹੈ, ਐਕਸਕੇਵੇਟਰ ਹੈ, ਬੈਕਲੋਡਰ ਹੈ, ਹਾਂਜੀ।
ਤੇ ਦੋਸਤੋ, ਅਗਰ ਤੁਸੀਂ ਵੀ ਕੋਈ ਵੀ ਜਿਹੜਾ ਕੰਮ ਸਿੱਖਣਾ ਚਾਹੁੰਦੇ ਹੋ, ਇਹਨਾਂ ਦੇ ਇੱਥੇ ਆ ਕੇ ਤੁਸੀਂ ਕੰਮ ਸਿੱਖ ਸਕਦੇ ਹੋ। ਨੰਬਰ ਜਿਹੜੇ ਸਕਰੀਨ ਦੇ ਉੱਤੇ ਚੱਲ ਰਹੇ ਆ ਤੇ ਕਾਲ ਕਰਕੇ ਇਹਨਾਂ ਨੂੰ ਮਿਲ ਕੇ ਜਿਹੜਾ ਵਾ ਤੁਸੀਂ ਸਿੱਖ ਸਕਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।